ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲੇ।
ਠੰਡੀ ਹੈ।
ਤੇ ਆਪਣੀ ਨਰਖ ਪਰਖ ਕਰਨਾ ਨਾ ਭੁੱਲਿਓ ਜਰੂਰ ਜੀ, ਇਹ ਵਾਰ-ਵਾਰ ਬੇਨਤੀ ਕਰਦੇ ਹਾਂ। ਠੀਕ ਹੈ ਜੀ, ਐਂਡ ਤੱਕ ਜਰੂਰ ਬਣੇ ਰਹੋ ਤੇ ਸਾਰੇ ਭਾਅ ਪੱਤੇ ਪੁੱਛ ਕੇ ਡਿਟੇਲ ਕਰਦੇ ਹਾਂ ਸਾਂਝੀ। ਪਿੰਡ ਮਾਸ਼ੀਕੇ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਰਾਜਪਾਲ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਆਓ ਲਈਏ ਵਧੇਰੇ ਜਾਣਕਾਰੀ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਸੁਣਾਓ? ਤੇ ਐਡਰੈਸ ਕਰੀਏ ਨੋਟ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, Mobile number.
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਵਹਿੜਾਂ?
ਆ ਚਾਰ ਆ, ਤਿੰਨ ਗੱਭਣਾਂ, ਇੱਕ ਸੂਈ ਆ।
ਚਾਰ ਹਨਾ। ਇਹ ਇੱਕ ਸੂਈ ਹੈ ਨਾ, ਇਹ ਮੈਲੇ ਤੇ ਜ਼ਿਆਦੀ ਚ ਲੱਗੀ ਹੈ, ਅਜੇ ਮੈਲਾ ਸ਼ੁਰੂ ਹੀ ਹੋਇਆ।
ਆ ਮੈਲੇ ਤੇ ਅਗਲੀ
ਮਗਰ ਕੀ ਇਹਦੇ?
ਵੱਛਾ ਮਗਰੇ।
ਅੱਛਾ, ਪਿਓਰ ਗਿਰ ਸ਼ਾਹੀਵਾਲ ਆ ਗਈ ਹਨਾ।
ਹਾਂਜੀ ਹਾਂਜੀ, ਗੇਰ ਸ਼ਾਹੀਵਾਲ। ਹਾਂਜੀ, ਦੁੱਧ ਅਠਾਰਾਂ ਲੀਟਰ ਹੈਗਾ ਜੀ ਪੱਕਾ, ਜਿਹੜਾ ਕੱਡੇ ਵਾਲਾ।
ਦੁੱਧ ਕਿੰਨਾ ਮੌਜੂਦਾ ਗੱਲ ਕਰੀਏ ਤੇ? ਪੱਕਾ ਵੀਹ ਕਰ ਜੂ? ਨਹੀਂ
ਹਾਂ, ਕਰੂ ਵੀਹਾਂ ਤੋਂ ਬਾਹਰ ਹੀ ਕਰੂਗੀ ਮੈਲੇ ਤੁਹਾਡੇ।
ਵੀਹ ਹਨਾ, ਵੀਹ ਕਰ ਜੂਗੀ। ਜਿੱਡਾ ਥਣ ਲੇਵਾ ਲੱਗਾ।
ਸੇਵਾ ਹੋਈ ਤੇ ਵੀ ਕਰਨੀ।
ਤੋਰਾ ਕਰਾਈਏ ਚੈੱਕ ਕਰਨਾ।
ਥੋੜਾ
ਖੋਲੋ ਭਾਈ।
ਸੇਵਾ ਹੋਈ ਤੇ ਵੀ ਕਰਨੀ।
ਸੱਜਣੋ ਪਿਓਰ ਸ਼ਾਹੀਵਾਲ ਆ, ਗਿਰ ਨਸਲ ਦੀ ਜਿਹਨੂੰ ਕਹਿ ਦਿੰਦੇ ਆ। ਤੇ ਮਗਰ ਮੇਲ ਕਾਫ ਆ, ਉਹ ਬੱਚਾ ਸਾਹਮਣੇ ਵੇਖ ਰਿਹਾ ਜੇ।
ਠੰਡੀ ਬੜੀ ਹੈ, ਠੰਡੀ ਬੜੀ ਹੈ,
ਠੀਕ ਹੈ ਜੀ। ਤੇ ਉਹ ਸਾਹਮਣੇ ਠੀਕ ਆ।
ਠੰਡੀ ਬੜੀ ਹੈ,
ਵੈੜ ਚੰਗੀ ਆ, ਥਣ ਭਾਂਡਾ ਚੰਗਾ, ਦੇਖ ਸਕਦੇ ਥਣ ਥਿੱਤਾ ਬੜਾ ਕਮਾਲ ਦਾ ਲੱਗਾ।
ਠੰਡੀ ਨਹੀਂ, ਠੰਡੀ ਬੜੀ ਹੈ।
ਹਾਂ, ਇੱਕ ਸਾਨੂੰ ਨਾ ਬੱਚੇ ਨੇ ਮੂੰਹ ਮਾਰਿਆ ਅੱਗੇ, ਹੁਣ ਸੁੱਕੀ ਚੜਾਈ ਹੁਣ।
ਲਓ ਜੀ, ਕੱਦ ਵਜਨ ਵੀ ਫੁੱਲ ਵੱਡਾ। ਲਾਇਓ ਜੀ। ਵਾਹ ਜੀ ਵਾਹ, ਇੱਕ ਗਰਮੀਆਂ ਦਾ ਤੋਹਫਾ ਹੀ ਆ। ਸੂਆ ਦੂਜਾ, ਸੂਆ ਦੂਜਾ ਆ ਗਈ।
ਹਾਂਜੀ, ਦੂਜਾ ਦੂਜਾ
ਥਣ ਵੇਖੋ, ਚੋਣ ਕਿੱਦਾਂ ਹੈ?
ਚੋਣ ਤੇ ਮੂੰਹ ਭਾਂਦਾ ਨਹੀਂ, ਉਂਗਲ ਉਂਗਲ ਜਿੱਡੀ ਆਉਂਦੀ ਧਾਰ।
ਮੋਗਾ ਪੋਲੀ। ਅੱਛਾ ਜੀ, ਵਾਹ ਜੀ।
ਬੋਲੀ ਠੰਡੀ।
ਠੀਕ ਹੈ ਜੀ।
ਉਹ ਜਾਣੀ ਬੱਚਾ ਤਾਂ
ਹੂੰ, ਬੱਚੇ ਦੇ ਜਾਂਦੀ ਹੈ। ਠੀਕ ਹੈ ਜੀ। ਹਾਂ ਬੱਚਾ ਸੱਜਣੋ, ਠੀਕ ਹੈ ਜੀ। ਤਾਜੀ ਹਿਸਾਬ ਨਾਲ ਸੂਈ ਹੈ, ਜੇ ਮੈਲਾ ਸ਼ੁਰੂ ਹੀ ਹੋਣ ਲੱਗਾ ਹੈ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਰੇਟ ਸੰਧੂ ਸਾਹਿਬ ਗਾਂ ਦੇ ਪਝੱਤਰ ਹਜ਼ਾਰ ਦੀ ਆ, ਪਰ ਸੱਤਰ ਦੀ ਦੇ ਦਾਂਗੇ, ਦੋ ਘੱਟ ਕਰ ਦਾਂਗੇ।
ਠੀਕ ਆ, ਜੈਸ ਨੂੰ ਅਠਾਹਠ ਦੀ।
ਹਾਂਜੀ, ਸੰਢੀ ਸੀਲ ਬੜੀ, ਇਸ ਗੱਲ ਤੋਂ ਨਾ ਕੋਈ ਡਰੇ ਵੀ ਇਹ ਦੂਜੀ ਆ ਵੀ ਅੱਗੇ ਗਰਮ ਹੁੰਦੀਆਂ ਨਾ, ਇਹ ਬਹੁਤ ਠੰਡੀ ਸੀਲ ਹੈ ਇਧਰੇ,
ਠੀਕ ਆ। ਆ ਕਈ ਗਰਮ ਹੁੰਦੀਆਂ। ਹਾਂ, ਇਹ ਇਹ ਇਸ ਤਰ੍ਹਾਂ ਹੀ।
ਦੋਵੇਂ ਤਰਫ ਬੈਠੇ ਹੋ,
ਜਿਸ ਤਰ੍ਹਾਂ ਮਰਜ਼ੀ ਭਾਵੇਂ ਦੋਵਾਂ ਤਰਫਾਂ ਤੇ ਬਹਿ ਕੇ ਚੋਈ ਜਾਓ, ਇਹਨੂੰ ਕੋਈ
ਅੱਛਾ ਜੀ,
ਦੋਵੇਂ ਤਰਫ ਬੈਠੇ ਹੋ
ਕੋਈ ਇਹਨੂੰ ਕੋਈ ਚੱਕਰ ਨਹੀਂ ਹੈਗਾ, ਇਹਨੂੰ
ਠੀਕ ਆ। ਵਾਹ ਜੀ ਵਾਹ, ਪੂਰੀ ਸੀਲ।
ਬਹੁਤ ਹੀ ਠੰਡੀ ਹੈ।
ਤੇ ਡੱਬੀ ਆ ਗਈ।
ਹਾਂਜੀ, ਡੱਬੀ
ਥਾਂ ਥੁਣ ਇਹਦਾ ਬੜਾ ਕਮਾਲ ਦਾ ਲੱਗਾ। ਇਹ ਕਿੰਨਵਾਂ ਸੂਆ?
ਇਹ ਪਹਿਲਾ ਲੂਣ ਸੂਣਾ ਜੀ, ਦੋਂਦੀ ਹੈ ਜੀ।
ਅੱਛਾ, ਮੂੰਹ ਤੋਂ ਦੋਂਦੀ ਆ, ਪਿਓਰ ਦੋਂਦੀ।
ਹਾਂਜੀ ਹਾਂਜੀ,
ਥਾਨ ਬੜੇ ਸੋਹਣੇ ਲੱਗੇ ਹਨਾ। ਵਾਹ ਜੀ ਵਾਹ, ਬਹੁਤ ਸੋਹਣੀ ਵੈਸ਼ੀ।
ਫੇਸ ਕੁਆਲਿਟੀ ਵੀ ਚੰਗੀ ਹੈ। ਹਾਂ, ਥਣ ਥੁਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਇਹਦੀ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਆ?
ਸੰਧੂ ਸਾਹਿਬ, ਇਹ ਵੀ ਸੱਤਰ ਦੀ ਆ, ਪਰ ਆਪਾਂ ਪਝੱਤਰ ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਸੱਤਰ ਪੈਂਹਠ ਦੀ ਤੇ ਮਾਨ ਤਾਨ ਕਰਕੇ
ਹਾਂਜੀ, ਹੋਰ ਦੋ ਛੱਡ ਦਾਂਗੇ, ਤਰੇਹਠ ਦੀ ਦੇ ਦਾਂਗੇ।
ਤਰੇਹਠ ਦੀ, ਬਾਹਠ ਦੀ ਕਰ ਦਈਏ ਹਨਾ।
ਹਾਂਜੀ, ਚੱਲ ਜਾਣ ਦੇ ਬਾਹਰ ਜਾਣ।
ਥਣ ਬੜਾ ਕੰਮ ਦਾ ਲੱਗਾ ਵਛੀ ਨੂੰ, ਮੂੰਹ ਤਾਂ ਦੋਂਦੀ ਦੋ ਦੰਦ ਹੀ ਆ।
ਹਾਂਜੀ, ਦੋ ਦੰਦ
ਵਾਹ ਜੀ ਵਾਹ, ਥਣ ਵੱਲੋਂ ਤਾਂ ਮੈਂ ਨਾ ਜੀ ਪੂਰੇ ਛਿੱਕੇ ਬੰਦ ਹੋਈ ਫਿਰਦੀ ਹੈ। ਨੇੜ ਤੋਂ ਸੱਜਣੋਂ ਕਰੋ ਚੈੱਕ ਥਣ ਨੂੰ, ਤੇ ਦੋਂਦੀ।
ਥਣ ਦੋਹਾਂ ਦੇ ਬੜੇ ਕਮਾਲ ਇਹਨਾਂ ਦੇ।
ਵਾਹ ਜੀ ਵਾਹ, ਤੇ ਕੱਦ ਕ ਵਜਨ ਪੂਰਾ ਲੋਡ। ਦੁੱਧ ਕਿੰਨਾ ਕੁ ਤੁਹਾਡੇ ਏੜਕੇ ਨਾਲ ਚਵਾ ਜੂਗੇ?
ਦੁੱਧ ਸੰਧੂ ਸਾਹਿਬ ਸੋਲਾਂ ਸਤਾਰਾਂ ਲੀਟਰ ਦੁੱਧ ਨਹੀਂ ਜਾਂਦੀ, ਵੱਧ ਕਰਦੀ ਹੈ ਕਰ ਹੀ ਜਾਵੇ, ਅਜੇ ਤੇ ਬਾਨਾ ਵੈੜ ਨੇ ਹੋਰ।
ਹੂੰ, ਪੂਰੀ ਬਣਦੀ ਹਨਾ, ਅਜੇ ਹੋਰ ਬਣ ਜਾਣਾ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਸ਼ਾਹੀਵਾਲ ਆ ਗਈ।
ਦੋ
ਠੀਕ ਹੈ ਜੀ। ਲਓ ਸੱਜਣੋ, ਉਹ ਗੱਭਣ ਆ, ਆ ਗੱਭਣ ਆ, ਇਹਨੂੰ ਖੋਲ ਕੇ ਪਹਿਲਾਂ।
ਆਪਾਂ ਖੋਲ ਅੱਜ ਖੋਲ ਜੀ, ਉਹ ਖੋਲ ਦੇ ਪਹਿਲਾਂ। ਹਾਂਜੀ, ਗੱਬਨ ਸ਼ਾਹੀਵਾਲ ਪਹਿਲਾਂ ਚੌਗੀ ਹੈ।
ਚਾਰ ਦੰਦ।
ਹੂੰ,
ਠੀਕ ਹੈ, ਲਾਇਓ ਜੀ ਇਹਨੂੰ, ਇਹਨੂੰ ਲਾਇਓ,
ਐਨ ਘੁਮਾ ਦੇ ਕਰ।
ਲਾਇਓ ਇਹਨੂੰ।
ਇਹ ਚਾਰ ਦੰਦ ਆ ਬੱਚੀ।
ਚਾਰ ਦੰਦ ਮੂੰਹ ਤੇ ਪਹਿਲਾਂ ਆਈ ਆ, ਪਲੂਣ ਹੀ ਆ ਹਨਾ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ।
ਵਾਹ ਜੀ ਵਾਹ।
ਇਹ ਵੀ ਬਹੁਤ ਠੰਡੀ ਸੀਲ ਹੈ, ਕੋਈ ਨਹੀਂ ਕਾਹਲੀ ਪੈਂਦੀ, ਜਿਸ ਤਰ੍ਹਾਂ ਮਰਜ਼ੀ ਹੱਥ ਫੇਰੀ ਜਾਓ।
ਅੱਛਾ, ਇਸ ਤਰ੍ਹਾਂ ਹੀ ਬਹਿ ਹੀ ਗਏ ਨਾ, ਟਾਈਮ ਲੈਂਦੀ ਆ,
ਹਾਂਜੀ, ਇਦਾਂ ਹੀ ਪੈ ਜਾਓ ਭਾਵੇਂ। ਹਾਂ, ਟਾਈਮ ਇਹਨੇ ਦਸ ਦਿਨ ਲੈ ਜਾਂਦੀ ਜੀ।
ਦਸ ਤੋਂ ਪੰਦਰਾਂ ਵੀ ਖੜ ਸਕਦੀ। ਠੀਕ ਹੈ, ਲੈ ਆ ਬਈ, ਲੈ ਆਓ। ਤੇ ਗੱਲ ਇਹਦੇ ਰੇਟ ਦੀ ਕਰੀਏ ਜਾਇਜ਼ ਹੀ ਹੋਊਗਾ।
ਵੱਛੀ ਸੰਧੂ ਸਾਹਿਬ ਵੀ ਪੰਤਾਲੀ ਹਜ਼ਾਰ ਦੀ ਆ, ਪਰ ਚਾਲੀ ਪੂਰੇ ਦੇ ਦਾਂਗੇ।
ਅੱਛਾ, ਚਾਲੀ ਦੀ, ਅਠੱਤੀ ਦੀ ਦੇ ਦਈਏ।
ਹਾਂਜੀ, ਚਾਲੀ ਦੀ ਦੇ ਨਹੀਂ, ਚਾਲੀ ਪੂਰੇ
ਅਠੱਤੀ ਦੀ ਨਹੀਂ ਹੈ, ਉਨਤਾਲੀ ਦੀ, ਉਨਤਾਲੀ ਹਜ਼ਾਰ ਦੀ ਹੋ ਗਈ ਹਨਾ।
ਨਹੀਂ, ਅਠੱਤੀ ਚੱਲ ਹਜ਼ਾਰ ਕਰ ਲਓ, ਕਰ ਦੇ।
ਲਓ
ਹਾਂ ਹਾਂ, ਅੱਠ ਮਹੀਨੇ ਤੇ ਦਸ ਦਿਨਾਂ ਦੀ ਗੱਭਣ,
ਠੰਡੀ ਬੜੀ ਹੈ। ਇਹ ਕਿੰਨੇ
ਅੱਠ ਮਹੀਨੇ ਤੇ ਦਸ ਦਿਨਾਂ ਦੀ ਗੱਭਣ ਦੇ, ਚੈੱਕ ਪਾਸ ਹੈ ਜੀ।
ਚੈੱਕ ਪਾਸ ਆ, ਤੋਰ ਗਏ ਇਹਨੂੰ ਵੀ।
ਖੋਲ ਦੋ ਜੀ।
ਸੱਜਣੋ ਅੱਠ ਮਹੀਨੇ ਤੇ ਦਸ ਦਿਨ ਦੀ ਆ। ਠੀਕ ਆ, ਡੇਢ ਤੇ ਵੀਹ ਕੀ ਰਹਿ ਗਏ ਫਿਰ, ਵੀਹ ਪੱਚੀ ਦਿਨ ਰਹਿ ਗਏ, ਮਹੀਨਾ ਰਹਿ ਗਿਆ ਸੂਣ ਚ, ਮਹੀਨਾ ਲੈ ਜਾਣਾ ਖੁੱਲਾ ਡੁੱਲਾ।
ਹਾਂਜੀ, ਵੀਹ ਦਿਨ ਇਹ ਵੀ ਇਹ ਵੀ ਗਰਮੀਆਂ ਦਾ ਤੋਹਫਾ ਹੀ ਹੈ। ਹਾਂਜੀ, ਮਹੀਨਾ।
ਲਓ ਜੀ, ਤੇ ਗਰਮੀਆਂ ਦਾ ਤੋਹਫਾ, ਇੱਕ ਮਹੀਨਾ ਬਾਕੀ ਸੂਣ ਦੇ ਵਿੱਚ। ਮੋੜ ਲਿਓ, ਮੋੜ ਲਿਓ ਵੀ। ਲਓ ਜੀ,
ਤੇਲ ਤੇ ਬੰਦ
ਤੇ ਇਹਦੀ ਕੀਮਤ ਕਿੰਨੀ ਆ
ਪੱਚੀ ਪੰਜੀ ਹਜ਼ਾਰ ਦੀ ਆ, ਬਾਈ ਦੀ ਦੇ ਦਾਂਗੇ।
ਅੱਜ ਦੇ ਹਿਸਾਬ ਨਾਲ?
ਹਾਂ, ਵੀਹ ਦੀ ਦੇ ਦਾਂਗੇ ਜਾਨ ਦੀ, ਵੀਹ ਦੀ ਤਾਂ।
ਵੀਹ ਦੀ। ਲਓ ਜੀ ਸੱਜਣੋ, ਇਹ ਲਾਸਟ ਵੀਹ ਹਜ਼ਾਰ ਰੁਪਈਏ ਦੀ ਜਿਹੜੀ ਆ ਮਿਲ ਜੂਗੀ।
ਆ ਮੋਰੀਆਂ 'ਚ ਵੀ ਦੀ ਕੱਢ ਦੇ, ਮੋਰੀਆਂ ਵੀ।
ਠੀਕ ਆ ਜੀ। ਤੇ ਇਹ ਆ ਚਾਰ ਪਸ਼ੂ, ਤੇ ਆਪਣੀ ਜਿਹੜੀ ਨਰਖ ਤੇ ਪਰਖ ਨਾ ਭੁੱਲਣਾ ਕਰਨਾ। ਪਿੰਡ ਮਾਸ਼ੀਕੇ, ਖੇਮਕਰਨ ਦੇ ਨੇੜੇ, ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤੇ ਵਹਿੜਾਂ ਚੰਗੀਆਂ। ਠੀਕ ਆ ਜੀ। ਸ਼ਾਹੀਵਾਲ, ਐਚ ਐਫ ਤੇ ਦੋਵੇਂ ਤਰ੍ਹਾਂ ਦੀਆਂ ਵੈਰਾਈਟੀਆਂ। ਮੇਲਾ ਲੁੱਟ ਲਿਓ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।